punjab ਦੇ ਵਿੱਚ। ਉਹ punjab ਖੇਤੀਬਾੜੀ ਯੂਨੀਵਰਸਿਟੀ ਵੱਲੋਂ ਉਹਨਾਂ ਦੀ ਮੇਲਾ ਲੱਗਣ ਜਾ ਰਿਹਾ ਜੀ 11 ਮਾਰਚ, ਦਿਨ ਮੰਗਲਵਾਰ, ਫਰੀਦਕੋਟ ਕਰਨ ਲਈ ਆ ਲਾਸਟ ਲੁਧਿਆਣੇ ਵਿਖੇ। ਉਹਦੀਆਂ ਦੋ ਡੇਟਾਂ ਰੱਖੀਆਂ ਨੇ ਜੀ ਇਹਨਾਂ ਨੇ, 21 ਤੇ 22। ਸਾਰੇ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ। ਲਓ ਜੀ, ਅੱਜ ਦੇ ਬਲੌਗ ਵਿੱਚ ਆਪਾਂ ਆਪਣੇ ਭਰਾਵਾਂ ਨਾਲ ਗੱਲਬਾਤ ਕਰਨੀ ਆ ਜੋ ਕਿ ਆਪਣੇ ਖੇਤੀਬਾੜੀ ਦੇ ਮੇਲੇ ਲਵਾਏ ਜਾਂਦੇ ਨੇ punjab ਦੇ ਵਿੱਚ। ਉਹ punjab ਖੇਤੀਬਾੜੀ ਯੂਨੀਵਰਸਿਟੀ ਵੱਲੋਂ ਉਹਨਾਂ ਦੀਆਂ ਡੇਟਾਂ ਕਰਤੀਆਂ ਜੀ 2025 ਦੀਆਂ ਕਲੀਅਰ। ਕਿੱਥੇ ਕਿੱਥੇ ਇਹ ਮੇਲੇ ਲੱਗਣੇ ਨੇ ਜੀ, ਆਪਾਂ ਤੁਹਾਨੂੰ ਸਾਰਾ ਕਲੀਅਰ ਕਰ ਦਿੰਦੇ ਆ। ਤੇ ਟੋਟਲ 7 ਮੇਲੇ ਨੇ ਜੀ। ਤੇ ਸਭ ਤੋਂ ਪਹਿਲਾ ਮੇਲਾ ਜੋ ਲੱਗਣ ਜਾ ਰਿਹਾ ਜੀ, ਉਹ ਲੱਗ ਰਿਹਾ 5 ਮਾਰਚ, ਦਿਨ ਬੁੱਧਵਾਰ ਨੂੰ, ਨਾਗ ਕਲਾਂ ਜਹਾਂਗੀਰ ਅੰਮ੍ਰਿਤਸਰ। ਤੇ ਦੂਜਾ ਮੇਲਾ ਲੱਗਣ ਜਾ ਰਿਹਾ ਜੀ 7 ਮਾਰਚ, ਦਿਨ ਸ਼ੁੱਕਰਵਾਰ, ਸ਼ਹੀਦ ਭਗਤ ਸਿੰਘ ਨਗਰ ਬੱਲੋਵਾਲ ਸੋਕੜੀ। ਤੇ ਤੀਜਾ ਮੇਲਾ ਲੱਗਣ ਜਾ ਰਿਹਾ ਜੀ 11 ਮਾਰਚ, ਦਿਨ ਮੰਗਲਵਾਰ, ਫਰੀਦਕੋਟ। ਤੇ 13 ਮਾਰਚ ਨੂੰ ਲੱਗ ਰਿਹਾ ਜੀ, 13 ਮਾਰਚ ਦਿਨ ਵੀਰਵਾਰ, ਇਹ ਗੁਰਦਾਸਪੁਰ ਆ ਜੀ। ਤੇ ਅਗਲਾ ਮੇਲਾ ਹੈਗਾ ਜੀ ਪੰਜਵਾਂ, 18 ਮਾਰਚ, ਦਿਨ ਮੰਗਲਵਾਰ, ਬਠਿੰਡੇ ਆ ਜੀ ਇਹ। ਤੇ ਜਿਹੜਾ ਛੇਵਾਂ ਮੇਲਾ ਜੀ, ਉਹ ਲੱਗ ਰਿਹਾ ਜੀ 25 ਮਾਰਚ, ਦਿਨ ਮੰਗਲਵਾਰ ਨੂੰ, ਇਹ ਰੌਣੀ ਪਟਿਆਲੇ ਲੱਗ ਰਿਹਾ ਜੀ, ਜੋ ਕਿ ਆਪਣੇ punjab ਦਾ ਸਭ ਤੋਂ ਵੱਡਾ ਮੇਲਾ ਲੱਗਣ ਲਈ ਆ ਲਾਸਟ ਲੁਧਿਆਣੇ ਵਿਖੇ। ਉਹਦੀਆਂ ਦੋ ਡੇਟਾਂ ਰੱਖੀਆਂ ਨੇ ਜੀ ਇਹਨਾਂ ਨੇ, 21 ਤੇ 22 ਮਾਰਚ, ਦਿਨ ਸ਼ੁੱਕਰਵਾਰ ਤੇ ਸ਼ਨੀਵਾਰ। ਇੱਥੇ 2 ਦਿਨ ਮੇਲਾ ਲੱਗਣਾ ਜੀ ਲੁਧਿਆਣੇ, 21 ਤੇ 22 ਮਾਰਚ ਨੂੰ। ਤੇ ਜੋ ਮੇਰੇ ਭਰਾ ਨੇ ਕਿਸੇ ਨੇ ਕੋਈ ਸੰਦ ਲੈਣਾ ਜਾਂ ਕੋਈ ਬੀਜ ਲੈਣਾ, ਉਹ ਲਿਆ ਸਕਦਾ ਆਪਣੇ ਨੇੜੇ ਤੇੜੇ ਜਿੱਥੇ ਜਿੱਥੇ ਕਿਸਾਨੀ ਮੇਲੇ ਲੱਗਣਗੇ, ਕਿਉਂਕਿ ਮੇਲਿਆਂ ਦੇ ਵਿੱਚੋਂ ਜੋ ਸਮਾਨ ਹੁੰਦਾ ਆਪਾਂ ਨੂੰ, ਕਿਉਂਕਿ ਮੇਲੇ 'ਚ ਚੀਜ਼ ਲੈਣ ਦਾ ਇਹ ਫਾਇਦਾ ਜੀ, ਉੱਥੇ ਜਦੋਂ ਆਪਾਂ ਜਾਂਦੇ ਹਾਂ ਆਪਾਂ ਨੂੰ ਕੋਈ ਛੂਟ ਮਿਲ ਜਾਂਦੀ ਹੈ, ਜਾਂ ਕਿਸੇ ਭਰਾ ਨੇ ਆਪਣਾ ਟਰੈਕਟਰ ਲੈਣਾ ਜਾਂ ਕੋਈ ਹਲ ਲੈਣਾ ਜਾਂ ਕੋਈ ਹੈਰੋਨ ਲੈਣੀ ਆ, ਕਿਸੇ ਵੀ ਚੀਜ਼ ਦੀ ਕੋਈ ਲੈਣੀ ਆ ਤਾਂ ਉੱਥੇ ਆਪਾਂ ਨੂੰ ਛੂਟ ਮਿਲ ਜਾਂਦੀ ਆ। ਤੇ ਦੂਜੀ ਗੱਲ, ਆਪਾਂ ਨੂੰ ਬੀਜ ਉੱਥੋਂ ਪਿਓਰ ਮਿਲ ਜਾਂਦੇ ਨੇ ਬਿੱਲ ਕੱਟ ਕੇ, ਕਿਉਂਕਿ ਆਪਾਂ ਬਾਹਰ ਲੈਂਦੇ ਹਾਂ ਦੁਕਾਨਾਂ 'ਚੋਂ, ਉਹਦਾ ਕੋਈ ਫਾਇਦਾ ਨਹੀਂ। ਠੀਕ ਹੈ ਜੀ, ਮੇਲਿਆਂ 'ਚੋਂ ਆਪਾਂ ਨੂੰ ਇਹ ਆ ਕਿ ਬੀਜ ਵੀ ਪਿਓਰ ਹੁੰਦੇ ਨੇ, ਉੱਥੋਂ ਆਪਣੇ ਭਰਾ ਲਿਆ ਸਕਦੇ ਆ। ਠੀਕ ਹੈ ਜੀ, ਆਪਣੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਵੀਡੀਓ ਨੂੰ ਕਰ ਦਿਓ ਸ਼ੇਅਰ। ਠੀਕ ਹੈ ਜੀ, ਮਿਲਦੇ ਹਾਂ ਅਗਲੀ ਵੀਡੀਓ 'ਚ।